ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਡਰਾਈਵਰ ਭਰਾ ਇੱਕ ਮੀਟਿੰਗ ਵਿੱਚ ਬਹੁਤ ਹੀ ਕਿਹੜਾ ਅਹਿਮ ਮੁੱਦੇ ਨੇ, ਉਹ ਡਿਸਕਸ ਕੀਤੇ ਗਏ ਨੇ। ਔਰ ਗੋਲਡਨ ਹੱਟ ਵੱਲੋਂ ਪੁਰੀ ਸਾਹਿਬ ਨੇ ਜੋ ਵੀ ਮਤਲਬ ਕਿ ਤੁਹਾਨੂੰ ਦੱਸਿਆ, ਇਹ ਬਹੁਤ ਮੇਰੀ ਦਿਲ ਦੀਆਂ ਗੱਲਾਂ ਨੇ, ਦਿਲ ਦੀ ਗਹਿਰਾਈ ਚੋਂ ਇਹਨਾਂ ਨੇ ਜੋ ਕੁਝ ਮਤਲਬ ਕਿ ਤੁਹਾਡੇ ਵਾਸਤੇ ਕਰ ਸਕਦੇ ਨੇ, ਉਹ ਦੱਸਿਆ। ਬਾਕੀ ਜੋ ਅੱਜ ਕੱਲ੍ਹ ਦੇ ਹਾਲਾਤ ਨੇ, ਹੜ੍ਹ ਪੀੜਤ ਨੇ ਜਿਹੜੇ, ਉਹਨਾਂ ਵਾਸਤੇ ਸਾਡਾ ਪੂਰਾ ਸਹਿਯੋਗ ਹੋਣਾ ਚਾਹੀਦਾ ਹੈ। ਸਾਡੇ ਆਸ-ਪਾਸ ਜਿੰਨੇ ਵੀ ਦੋਸਤ ਨੇ, ਜਿੰਨੇ ਵੀ ਯਾਰ ਦੋਸਤ ਨੇ, ਜਿੰਨੇ ਵੀ ਰਿਸ਼ਤੇਦਾਰ ਨੇ, ਸਾਰਿਆਂ ਨੂੰ ਇਹ ਮਤਲਬ ਹੈ ਕਿ ਵਿਸ਼ਵਾਸ ਦਿਵਾਉਣਾ ਚਾਹੀਦਾ ਹੈ ਕਿ ਜਿੱਥੇ ਤੱਕ ਹੋ ਸਕੇ ਹੜ੍ਹ ਪੀੜਤਾਂ ਦੀ ਸਹਾਇਤਾ ਕਰੋ, ਕਿਉਂਕਿ ਅਸੀਂ ਆਪਣੇ ਆਪ ਤੇ ਤਾਂ ਬਹੁਤ ਕੁਝ ਕਰਦੇ ਹਾਂ, ਲੇਕਿਨ ਜੇ ਲੋਕਾਂ ਵਾਸਤੇ ਕਰਾਂਗੇ, ਸਭ ਤੋਂ ਵੱਡਾ ਪੁੰਨ ਹੈ। ਔਰ ਸਾਡੀ ਸੰਸਥਾ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲ ਹੈ। ਅਸੀਂ ਮਤਲਬ ਨਹੀਂ ਕਿ ਸਭ ਤੋਂ ਜ਼ਿਆਦਾ ਲੋਕ ਭਲਾਈ ਦੇ ਕੰਮ ਕਰਦੇ ਨੇ। 2006 'ਚ ਸਾਡੀ ਬਾਡੀ ਬਣੀ ਸੀ, 2008 'ਚ ਰਜਿਸਟਰ ਬਾਡੀ ਹੈ। ਅਸੀਂ ਕੰਮ ਭਲਾਈ ਦਾ ਕਰੀਦਾ। ਔਰ ਤੁਸੀਂ ਯਕੀਨ ਕਰੋਗੇ ਕਿ ਅਸੀਂ ਅੱਜ ਤੱਕ ਜਿੰਨੇ ਵੀ ਕੇਸ ਹੱਲ ਕੀਤੇ ਨੇ, ਪੁਲਿਸ ਵਾਲੇ ਨਾ ਤਾਂ ਸਾਡੇ ਕੋਲ ਪੈਸਾ ਮੰਗਦੇ ਨੇ, ਨਾ ਅਸੀਂ ਪੈਸਾ ਕਿਸੇ ਕੋਲ ਲਈਦਾ। ਜੋ ਵੀ ਫੈਸਲਾ ਕਰੀਦਾ ਲੋਕਾਂ ਦੇ ਕੋਲ, ਮਤਲਬ ਨਹੀਂ ਕਿ ਸਹੀ ਫੈਸਲਾ ਕਰੀਦਾ, ਗਲਤ ਕੰਮ ਵਾਸਤੇ ਅਸੀਂ ਕਿਸੇ ਨੂੰ ਪ੍ਰੈਸ ਨਹੀਂ ਕਰਦੇ। ਔਰ ਬਾਕੀ ਸਾਡੇ ਮੁੰਡੀਆ ਸਾਹਿਬ ਨਾਲ ਹੋਰ ਜਿੰਨੇ ਵੱਡੇ ਨਗਰ ਕੌਂਸਲ ਵਾਲੇ ਹੈਗੇ, ਸਾਡਾ ਸਾਰਾ ਤਾਲਮੇਲ ਬਹੁਤ ਜ਼ਿਆਦਾ ਹੈ। ਔਰ ਜਸਵੀਰ ਸਿੰਘ ਪ੍ਰੈਸ ਕ੍ਰਾਈਮ ਵੱਲੋਂ ਹੈਗੇ ਨੇ, ਕੈਨੇਡਾ ਦੇ ਵਿੱਚੋਂ ਇੱਕ ਹੈਗੇ ਨੇ ਮਨਜੀਤ ਨਿਰਵਾਲ, ਉਹ ਦੇਖ ਲਓ ਆਪਣੇ ਇਨਕਮ ਵਿੱਚੋਂ 25% ਖਰਚਾ ਯਾਨੀ ਕਿ ਦਾਨ ਕਰਦੇ ਨੇ। ਕਮ ਸੇ ਕਮ ਸਟੀਕ ਆਏ ਨੇ ਜਿਹੜੇ ਸੁਖਮਨੀ ਸਾਹਿਬ ਦੇ ਔਰ ਜਪਜੀ ਸਾਹਿਬ ਦੇ, ਇਹ ਘੱਟੋ ਘੱਟ 40,000 ਤਾਂ ਅਸੀਂ ਨਾਲ ਮੈਂ ਜਾਂਦਾ ਨੇ ਜਸਵੀਰ ਦੇ, ਇਹ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ, ਕਿਉਂਕਿ ਇਹ ਜਿਹੜੀ ਧਾਰਮਿਕ ਸਿੱਖਿਆ ਹੈ, ਇਹ ਬਹੁਤ ਜ਼ਰੂਰੀ ਹੈ। ਅਸੀਂ ਆਪ ਪੜ੍ਹੀਏ ਭਾਵੇਂ ਨਾ ਪੜ੍ਹੀਏ, ਬੱਚਿਆਂ ਨੂੰ ਸਿਖਾਈਏ, ਆਪਣੇ ਘਰ ਵਾਲਿਆਂ ਨੂੰ ਦੱਸੀਏ, ਤਾਂ ਕਿ ਅਸੀਂ ਗੁਰਬਾਣੀ ਦੇ ਨਾਲ ਜੁੜੀਏ। ਜੇ ਗੁਰਬਾਣੀ ਨਾਲ ਜੁੜਾਂਗੇ ਤਾਂ ਸਾਡੀ ਸੋਚ ਅੱਛੀ ਹੋਊਗੀ, ਅਸੀਂ ਕਿਸੇ ਦਾ ਭਲਾ ਕਰ ਸਕਦੇ ਹਾਂ। ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਅਹਿਮ ਰੱਖਦੀਆਂ ਨੇ। ਅੱਜ ਤੁਹਾਡੇ ਸਾਹਮਣੇ ਠੀਕ ਪਏ ਨੇ, ਜਿਹਨੂੰ ਜ਼ਰੂਰਤ ਹੈ ਉਹ ਜ਼ਰੂਰ ਲੈ ਕੇ ਜਾਵੇ। ਔਰ ਜੇ ਨਹੀਂ ਪੜ੍ਹ ਸਕਦੇ, ਕਮ ਸੇ ਕਮ ਜਿਹੜੇ ਬੱਚੇ ਪੜ੍ਹਦੇ ਨੇ ਜਾਂ ਜਿਹੜਾ ਬਾਣੀ ਦਾ ਮਤਲਬ ਨਹੀਂ ਕਿ ਮਨਨ ਕਰਦੇ ਨੇ, ਸਿਮਰਨ ਕਰਦੇ ਨੇ, ਉਹ ਜ਼ਰੂਰ ਇਹਨੂੰ ਪੜ੍ਹਿਆ ਕਰਨ, ਕਿਉਂਕਿ ਇਹ ਜਿਹੜੇ ਸਟੀਕ ਨੇ, ਇਹ 'ਚ ਅਰਥ ਲਿਖੇ ਹੋਏ ਨੇ। ਆਪਾਂ ਸੁਣ ਲਈਦੀ ਹੈ, ਲੇਕਿਨ ਅਰਥਾਂ ਦਾ ਪਤਾ ਨਹੀਂ ਹੁੰਦਾ, ਲੇਕਿਨ ਇਹਦੇ ਵਿੱਚ ਨਾਲ ਨਾਲ ਗੁਰਬਾਣੀ ਦੇ ਅਰਥ ਦਿੱਤੇ ਗਏ ਨੇ।